ਕਹਿੰਦੇ ਇੱਕ ਵਾਰ ਦੀ ਗੱਲ ਹੈ, ਖੁਦਾ ਬੜੀ ਚਿੰਤਾ ਵਿੱਚ ਸੀ। ਇੰਨੇ ਨੂੰ ਦੇਵਤਿਆਂ ਤੇ ਫਰਿਸ਼ਤਿਆਂ ਦਾ ਇਕੱਠ ਪਰਮਾਤਮਾ ਦੇ ਆਲੇ ਦੁਆਲੇ ਹੋ ਗਿਆ। ਫਰਿਸ਼ਤਿਆਂ ਨੇ ਪੁੱਛਿਆ, ਭਗਵਾਨ, ਕਿਹੜੀ ਗੱਲ ਦੀ ਚਿੰਤਾ ਹੈ ਤੁਹਾਨੂੰ? ਭਗਵਾਨ ਨੇ ਕਿਹਾ, ਚਿੰਤਾ ਇਸ ਗੱਲ ਦੀ ਹੈ ਕਿ ਮਨੁੱਖ ਦੀ ਪਹੁੰਚ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਮੈਂ ਹੁਣ ਸੋਚਦਾ ਕਿ ਮੈਂ ਕਿੱਥੇ ਰਹਾਂ, ਕਿਉਂਕਿ ਜਿੱਥੇ-ਜਿੱਥੇ ਵੀ ਇਹ ਪਹੁੰਚਿਆ ਇਹਨੇ ਹਰ ਥਾਂ ਨੂੰ ਨਰਕ ਬਣਾ ਦਿੱਤਾ ਤੇ ਹੁਣ ਵੀ ਜਿੱਥੇ-ਜਿੱਥੇ ਮਨੁੱਖ ਮੌਜੂਦ ਹੈ ਉਹ ਥਾਂ ਨਰਕ ਹੀ ਹੈ। ਇਸ ਵਾਸਤੇ ਮਨੁੱਖ ਨੇ ਵੀ ਮੰਨ ਲਿਆ ਕਿ ਸਵਰਗ ਕਿਸੇ ਹੋਰ ਥਾਂ ਤੇ ਹੋਵੇਗਾ, ਜਿਵੇਂ ਕਿਸੇ ਉੱਚੀ ਥਾਂ ਤੇ। ਅੱਜ ਮਨੁੱਖ ਨੂੰ ਇਹ ਲੱਗ ਰਿਹਾ ਕਿ ਜਿੱਥੇ ਮੈਂ ਹਾਂ ਉੱਥੇ ਤੇ ਨਰਕ ਹੀ ਹੈ, ਚਾਹੇ ਉਹ ਮਨੁੱਖ ਪਹਾੜ ਤੇ ਹੈ, ਚਾਹੇ ਉਹ ਮਨੁੱਖ ਜ਼ਮੀਨ ਤੇ, ਤੇ ਚਾਹੇ ਜ਼ਮੀਨ ਦੇ ਥੱਲੇ ਭੋਰਾ ਬਣਾ ਕੇ। ਉਸ ਨੂੰ ਨਿਸ਼ਚਾ ਹੋ ਗਿਆ ਹੈ ਕਿ ਹਰ ਥਾਂ ਨਰਕ ਹੈ। ਇਸ ਵਾਸਤੇ ਸਵਰਗ ਦੀ ਕਲਪਨਾ ਉਹ ਕਦੇ ਸੱਤਵੇਂ ਅਸਮਾਨ ਤੇ, ਕਦੇ ਸੱਤਵੇਂ ਪਾਤਾਲ ਵਿੱਚ, ਕਦੇ ਕੈਲਾਸ਼ ਪਰਬਤ ਤੇ, ਕਦੇ ਕਿਸੇ ਹੋਰ ਗੈਬੀ ਥਾਂ ਤੇ ਕਰ ਬੈਠਦਾ ਹੈ। ਸੋ ਹੁਣ ਪਰਮਾਤਮਾ ਦਾ ਇਹ ਪ੍ਰਸ਼ਨ ਦੇਵਤਿਆਂ ਦੇ ਅੱਗੇ, ਮੈਂ ਕਿੱਥੇ ਵਸਾਂ? ਅਖੀਰ ਕਿਹੜੀ ਉਹ ਥਾਂ ਜਿੱਥੇ ਮਨੁੱਖ ਨਾ ਪਹੁੰਚੇ? ਕਿਉਂਕਿ ਹਕੀਕਤ ਤਾਂ ਇਹ ਹੈ ਕਿ ਮਨੁੱਖ ਜਿੱਥੇ ਵੀ ਹੈ ਉਹ ਆਪਣੇ ਨਾਲ ਪਸ਼ੂਆਂ ਦਾ ਵੀ ਜੀਣਾ ਹਰਾਮ ਕਰ ਚੁੱਕਿਆ ਹੈ। ਅਸਲ ਵਿੱਚ ਪਸ਼ੂਆਂ ਦੇ ਜਗਤ ਵਿੱਚ ਦੁੱਖ, ਸਟ੍ਰੈਸ ਨਹੀਂ ਆ, ਪਰ ਮਨੁੱਖਾਂ ਨਾਲ ਰਹਿੰਦੇ ਹੋਏ ਪਸ਼ੂ ਵੀ ਬੜੇ ਦੁਖੀ ਨੇ, ਉਹ ਵੀ ਵਿਚਾਰੇ ਬੜੇ ਬੇਜ਼ਾਰ ਨੇ। ਹੁਣ ਦੇਖੋ, ਚਾਰੇ ਪਾਸੇ ਨਰਕ ਦਾ ਜੋ ਵਾਤਾਵਰਨ ਹੈ ਇਹ ਕੇਵਲ ਮਨੁੱਖ ਦਾ ਹੀ ਫੈਲਾਇਆ ਹੋਇਆ ਹੈ, ਕਿਉਂਕਿ ਮਨੁੱਖ ਮਨੁੱਖਾਂ ਕਰਕੇ ਦੁਖੀ ਨੇ ਤੇ ਪਸ਼ੂ ਪਸ਼ੂਆਂ ਕਰਕੇ ਦੁਖੀ ਨਹੀਂ, ਪਸ਼ੂ ਵੀ ਮਨੁੱਖਾਂ ਕਰਕੇ ਦੁਖੀ ਨੇ। ਹੁਣ ਭਗਵਾਨ ਜੀ ਦੀਆਂ ਇਹ ਗੱਲਾਂ ਸੁਣ ਕੇ ਫਰਿਸ਼ਤੇ ਆਖਣ ਲੱਗੇ ਕਿ ਖੁਦਾ ਤਾਲਾ, ਤੁਸੀਂ ਸਮੁੰਦਰ ਦੀ ਗਹਿਰਾਈ ਵਿੱਚ ਚਲੇ ਜਾਓ। ਤਾਂ ਹੁਣ ਭਗਵਾਨ ਹੱਸ ਕੇ ਕਹਿਣ ਲੱਗੇ, ਸਾਗਰ ਤੱਕ, ਉਸ ਦੀ ਗਹਿਰਾਈ ਤੱਕ ਮਨੁੱਖ ਦੀ ਪਹੁੰਚ ਹੋ ਜਾਏਗੀ, ਤੇ ਫਿਰ ਤੁਸੀਂ ਚੰਦਰਮਾ ਤੇ ਜਾ ਕੇ ਵਸ ਜਾਓ, ਨਹੀਂ, ਉੱਥੇ ਤੱਕ ਵੀ ਮਨੁੱਖ ਪਹੁੰਚ ਜਾਏਗਾ। ਤੁਸੀਂ ਪਹਾੜਾਂ ਦੀਆਂ ਉਚਾਈਆਂ ਚੋਟੀਆਂ ਤੇ ਬੈਠ ਜਾਓ, ਨਹੀਂ, ਉਹ ਵੀ ਬੰਦੇ ਨੇ ਸਰ ਕਰ ਲੈਣੀਆਂ ਨੇ, ਉੱਥੇ ਵੀ ਮਨੁੱਖ ਨੇ ਆਪਣੇ ਝੰਡੇ ਗੱਡ ਦੇਣੇ ਨੇ। ਭਗਵਾਨ ਜੀ, ਫਿਰ ਕਿਹੜੀ ਐਸੀ ਜਗ੍ਹਾ ਜਿੱਥੇ ਮਨੁੱਖ ਨਾ ਪਹੁੰਚੇ? ਤਾਂ ਹੁਣ ਖੁਦਾ ਨੇ ਕਿਹਾ, ਮੈਨੂੰ ਢੰਗ ਲੱਭ ਪਿਆ ਹੈ, ਮੈਂ ਹੁਣ ਮਨੁੱਖ ਦੇ ਅੰਦਰ ਹੀ ਜਾ ਬੈਠਾਂਗਾ, ਉਹ ਬਾਹਰ ਹੀ ਲੱਭਦਾ ਰਹੇਗਾ, ਮੇਰੇ ਤੱਕ ਪਹੁੰਚੇਗਾ ਹੀ ਨਹੀਂ, ਮੇਰੇ ਤੱਕ ਉਸ ਦੀ ਪਹੁੰਚ ਹੀ ਨਹੀਂ ਹੋਵੇਗੀ। ਸੋ ਦੇਖੋ, ਮਨੁੱਖ ਲੱਭਦਾ ਹੀ ਪਿਆ ਹੈ ਆਦਿ ਕਾਲ ਤੋਂ, ਕੋਈ ਸੱਤਵੇਂ ਅਸਮਾਨ ਤੇ ਲੱਭਣ ਦੀ ਕੋਸ਼ਿਸ਼ ਕਰਦਾ ਪਿਆ, ਕੋਈ ਪਾਤਾਲ ਵਿੱਚ, ਕੋਈ ਕੈਲਾਸ਼ ਪਰਬਤ ਤੇ, ਕੋਈ ਸਾਗਰ ਦੇ ਗਹਿਰੇ ਤਲ ਵਿੱਚ, ਤੇ ਕੋਈ ਦਰਿਆਵਾਂ ਦੇ ਵਹਿਣ ਵਿੱਚੋਂ, ਤੇ ਕੋਈ ਪਵਨ ਦੀ ਛਾਂ ਛਾਂ ਵਿੱਚੋਂ ਲੱਭਣ ਦੀ ਕੋਸ਼ਿਸ਼ ਕਰ ਰਿਹਾ। ਜਦ ਕਿ ਕੌਣ ਇਸ ਨੂੰ ਦੱਸੇ ਕਿ ਉਹ ਤਾਂ ਤੇਰੇ ਅੰਦਰ ਹੈ, ਤੂੰ ਬਾਹਰ ਕਿਉਂ ਭਟਕਦਾ ਹੈ? ਤੇ ਹੁਣ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਫੈਸਲਾ ਵੀ ਸੁਣੋ। ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਆਪਣੇ ਤੋਂ ਬਾਹਰ ਜੋ ਲੱਭਦਾ ਹੈ ਉਹ ਪਦਾਰਥ ਹੀ ਹੈ, ਪਰਮਾਤਮਾ ਨਹੀਂ। ਉਹ ਵਸਤੂ ਹੋਵੇਗੀ, ਵਾਸੁਦੇਵ ਨਹੀਂ। ਸੰਸਾਰ ਹੋਵੇਗਾ, ਨਿਰੰਕਾਰੀ ਨਹੀਂ। ਉਹ ਧਨ ਹੋਵੇਗਾ, ਪਰਮ ਧਨ ਨਹੀਂ। ਸੋ ਇਹ ਬੋਲ ਨੇ ਗਿਆਨੀ ਸੰਤ ਸਿੰਘ ਜੀ ਮਸ਼ਕੀਨ ਪੰਥ ਰਤਨ ਜੀ ਦੇ। ਸੋ ਐਵੇਂ ਦੀਆਂ ਹੋਰ ਸਾਖੀਆਂ ਤੁਹਾਨੂੰ ਇਸ ਚੈਨਲ ਉੱਪਰ ਮਿਲਣਗੀਆਂ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।